ਪੂਲ ਕਲੀਅਰ ਰਹੂਗਾ ਫੇਰ ਵੀ।
ਸੋਲਾਂ ਨੜਿਨਵੇਂ ਅਠਾਸੀ ਬੱਤੀ।
ਸੋਲਾਂ ਨੜਿਨਵੇਂ ਅਠਾਸੀ ਬੱਤੀ।
ਬੱਤੀ ਜੀ। ਉਹ ਜਦੋਂ ਚੱਕ ਕੇ ਖੁੱਲਦੇ ਨੇ ਫਿਰ ਤਾਲੇ ਹੀ ਲੱਗਦੇ।
ਕਿੱਥੇ ਪਿਆ ਕੈਂਪਰਾ?
ਪਿੰਡ ਦੇ
ਓਕੇ ਕਰਨਾ ਰਹਿ ਗਿਆ ਲਿੰਕ।
ਟੈਂਟ ਦੇ ਮਗਰ ਆ ਫੋਨ ਇੱਥੇ ਪਿਆ।
ਹਾਂਜੀ। ਹਾਂ ਹਾਂ ਹਾਂ। ਕੀ
ਇੱਕ ਨਾ ਇਹਨੂੰ ਉਹ ਕਰਕੇ ਰੱਖਿਆ ਕਰਨਾ ਇੱਥੋਂ। ਇੱਥੇ ਆਹ ਚੀਜ਼ ਦਿਖਦੀ ਆ ਲੋਕਾਂ ਨੂੰ।
ਕੀ ਚੀਜ਼ ਆ?
ਹਾਂ, ਇਧਰ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵੰਤ ਸਿੰਘ ਜੀ ਮੈਂਬਰ ਐਨ ਕਹਿੰਦੇ ਵੱਡੇ ਮਾਣ ਸਤਿਕਾਰ ਸਾਡੇ ਕਲੱਬ ਨੂੰ,
ਬਸ ਹੁਣ ਸਹੀ ਹੈ, ਇੱਥੇ ਰੱਖਿਆ ਕਰ।
ਓਕੇ ਹੁਣ
ਉਹਨਾਂ ਦਾ ਵੀ ਧੰਨਵਾਦ ਆ।
ਆਹ ਚੀਜ਼ ਲੋਕਾਂ ਨੂੰ ਦਿੰਦੀ ਹੈ, ਆਹ ਤੂੰ ਜ਼ੂਮ ਕਰ ਲੈਣਾ, ਆਪਾਂ ਨੂੰ ਦਿਖਣੋਂ ਹਟ ਜਾਂਦੀ ਹੈ।
ਸਾਡੇ ਕੁਲਵੰਤ ਸਿੰਘ ਜੀ ਮੈਂਬਰ ਐਨ ਕਹਿੰਦੇ ਇੱਕੀ ਸੌ ਦੇ ਵੱਡੇ ਜਿਹੜੇ ਮਾਣ ਸਨਮਾਨ ਸਾਡੇ ਕਲੱਬ ਨੂੰ ਸਹਾਇਤਾ ਭੇਜੀ ਆ, ਅਸੀਂ ਉਹਨਾਂ ਦਾ ਵੀ ਧੰਨਵਾਦ
ਕੋਈ ਨੀ, ਦਿਖੀ ਜਾਂਦਾ, ਕੋਈ ਚੱਕਰ ਨਹੀਂ ਐ ਕੀ।
ਨਾ ਮੈਂ ਹਾਂ ਵੀ
ਕਰਦੇ ਆ।
ਅੱਛਾ, ਉਹ ਆਪਾਂ ਨੂੰ ਦਿਖਣ ਲੱਗ ਗਈ ਹੁਣ ਇਹ,
ਹਾਂ,
ਉਹਨਾਂ ਦੇ
ਠੀਕ ਹੈ ਠੀਕ ਹੈ।
ਹੁਣ ਸਹੀ ਦਿਖਣ ਲੱਗ ਗਈ ਆਪਾਂ ਨੂੰ।
ਬੇਟੇ ਦੇ ਕਹਿੰਦੇ ਐਨ ਐਨ ਕਹਿੰਦੇ ਦਿਲੋਂ ਦਿਲੋਂ ਮਿਹਨਤ ਕਰ ਰਹੇ ਆ
ਕਿਹਦੀ ਬੈਟਿੰਗ ਹੈ, ਕਿਹਦੀ ਬਾਲਿੰਗ ਹੈ?
ਯਾਰ ਬੈਟਿੰਗ ਉਹਦੀ ਹੈ ਜੋਧਪੁਰ ਪਾਖਰ ਦੀ।
ਗਰਾਊਂਡ ਦੇ ਲਈ। ਉਹਨਾਂ ਦੇ ਬੇਟੇ ਸਾਡੇ ਕੁਲਵੰਤ ਸਿੰਘ ਜੀ
ਪੰਮੇ ਦੀ, ਪੰਮੇ ਦੀ ਹੈ, ਪੰਮੇ ਦੀ।
ਪੰਮੇ ਕੀ ਜੋਧਪੁਰ ਪਾਖਰ ਦੀ।
ਮੈਂਬਰ, ਉਹਨਾਂ ਦਾ ਵੀ ਦਿਲੋਂ ਸਤਿਕਾਰ, ਦਿਲੋਂ ਧੰਨਵਾਦ।
ਹਾਂ, ਜੋਧਪੁਰ ਵੱਖ, ਸੌਰੀ। ਅੱਛਾ,
ਪੰਮੇ।
ਭੁਲੇਖਾ ਪੈ ਗਿਆ ਹੁਣ। ਪੰਮੇ ਦੀ ਵਰਦੀ ਵੀ ਉਹੀ ਹੈ ਨਿੱਕ।
ਹੂੰ
ਠੇਕੇਦਾਰ ਸਟ੍ਰਾਈਕ ਤੇ, ਨੌ ਸਟ੍ਰਾਈਕ ਤੇ ਗਗਨ ਮੇਰੇ ਵੀਰਿਓ। ਬਾਲਰ ਕਿਹੜਾ?
ਰਾਣਾ ਮੀਰਪੁਰ।
ਰੀਨਾ ਰੀਨਾ ਵੇ ਰੀਨਾ, ਪਹਿਲੀ ਤੇ ਛੱਕਾ ਮਾਰ ਤਾ ਕਹਿੰਦੀ।
ਓਕੇ ਕਰਨਾ ਰਹਿੰਦਾ ਖੜ।
ਤੇ ਝਾਕੇ ਖੁੱਲਦੇ ਨੇ, ਘਰੇ ਤਾਲੇ ਲੱਗਦੇ ਨੇ।
ਮੈਂ ਕੱਲੇ ਨੇ ਤੇ ਉਹ ਲਾਇਆ, ਕੱਲੇ ਨੇ ਬਾਰਾਂ ਹਜ਼ਾਰ ਲਾਇਆ ਹੋਇਆ ਮੈਂ ਇਹ ਥੀਮ ਤੇ।
ਸਟਿੱਕਰ ਕਾਪੀ ਕਰੇ ਨੇ ਜੀ।
ਟੂਰਨਾਮੈਂਟ ਹੀ ਵਾਲੇ ਸੀ ਮੇਰੇ ਕੋਲ ਲਗਾਤਾਰ ਤਿੰਨ ਮਹੀਨੇ
ਚੱਲ ਵਧੀਆ ਜੀ।
ਲਓ ਸਾਹਮਣੇ ਕਹਿੰਦੇ ਬਹੁਤ ਤਗੜੇ ਨੇ ਜੀ, ਕਹਿੰਦੇ ਸ਼ੁਰੂਆਤ ਹੋਈ ਖੇਡ ਦੇ ਮੈਦਾਨ ਦੇ ਵਿੱਚ।
ਚੱਲਦਾ ਰਿਹਾ ਕੰਮ। ਆਹ ਮਹੀਨਾ ਹੁਣ ਜਮੀ ਫ੍ਰੀ ਰਹਿ ਗਿਆ ਸੀ ਸੀਜ਼ਨ ਕਰਕੇ।
ਜਿਹੜਾ ਮੁੰਡਾ ਬਾਲਾਂ ਪਾ ਰਿਹਾ ਹੈ, ਇਹਦਾ ਕਹਿੰਦੇ ਮੀਰਪੁਰ ਕਲਾਂ ਪਿੰਡ ਹੈ। ਇਹਦੇ ਕਹਿੰਦੇ ਖੇਡ ਕ੍ਰਿਕਟ ਦੇ ਵਿੱਚ ਟਰੈਕਟਰ ਜਿੱਤ ਕੇ ਬੱਲੇ ਬੱਲੇ ਕਰਵਾਈ ਹੈ ਤੇ ਸ਼੍ਰੀ ਜਲਾਲ ਦੇ ਵੱਡੇ ਮੇਲੇ ਦਾ ਕਹਿੰਦੇ
ਲੈ ਲਾਈ
ਆਲਾ ਲਾਤਾ।
ਟਰੈਕਟਰ ਦਾ ਜੇਤੂ ਬਣਿਆ ਹੈ।
ਆ ਲਾ ਦਾ ਚੌਕਾ ਦਾ।
ਸਾਹਮਣੇ ਠੇਕੇਦਾਰ ਹੈ। ਆਹ ਮੁੰਡੇ ਨੇ ਕਹਿੰਦੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ ਵੀ ਲੋਕਾਂ ਦੇ ਦਿਲਾਂ ਵਿੱਚ ਵਸਦਾ ਗੱਭਰੂ, ਕਿੱਥੇ ਕਿੱਥੇ ਦਲੀਤ ਹੋ, ਲੋਕਾਂ ਦੇ ਦਿਲਾਂ ਵਿੱਚ ਵਸਦਾ ਗੱਭਰੂ, ਕਿੱਥੇ ਕਿੱਥੇ ਦਲੀਤ ਹੋ।
ਫੇਰ ਛੱਕਾ ਵੱਜ ਗਿਆ। ਕੀ ਹੋਈ ਜਾਂਦਾ ਇਧਰੋਂ ਰੱਬ ਵੀ ਕਹਿੰਦਾ ਮੈਂ ਆ, ਇਧਰੋਂ ਮੁੰਡੇ ਕਹਿੰਦੇ ਅਸੀਂ ਆ, ਬਣੂ ਤੇ ਬਣੂ ਕੀ, ਦੇਖਣ ਵਾਲੀ ਗੱਲ ਹੋਣੀ ਐ।
ਆਹ ਮੁੰਡੇ ਦੇ ਕਹਿੰਦੇ ਚਰਚੇ ਹੁੰਦੇ ਆ। ਇਹਦਾ ਕਹਿੰਦੇ ਮੇਰੇ ਮਿੱਤਰੋ ਸਰਦਾਰਗੜ੍ਹ ਪਿੰਡ ਹੈ, ਇੱਕ ਸ਼ੇਰਗੜ੍ਹ ਕਹਿੰਦੇ ਪ੍ਰਸਿੱਧ ਹੈ, ਪਰ ਇਹ ਸਰਦਾਰਗੜੀਆ ਕਹਿੰਦੇ ਠੇਕੇਦਾਰ ਦੁਨੀਆ ਦੇ ਵੱਡੇ ਮੱਲਾਂ ਦੇ ਵਿੱਚ ਜ਼ਿਕਰ ਹੁੰਦਾ ਕਹਿੰਦੇ ਖਿਡਾਰੀ ਦਾ।
ਠੇਕੇਦਾਰ ਆਇਆ ਹੋਇਆ,
ਇੱਕ ਪਾਸੇ ਟੀਮ ਹੈ ਕਹਿੰਦੇ ਯੋਧਪੁਰ ਪਾਖਰ ਦੀ ਤੇ ਦੂਜੇ ਪਾਸੇ ਜੌੜਕੀਆਂ ਪਿੰਡ ਹੈ ਕਹਿੰਦੇ ਨੌਜਵਾਨਾਂ ਦਾ। ਟੱਕਰ ਕਹਿੰਦੇ ਬਰਾਬਰ ਦੀਆਂ ਟੀਮਾਂ ਦੀ, ਬਰਾਬਰ ਦੇ ਖਿਡਾਰੀਆਂ ਦੀ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਹੈ। ਬਾਲ ਪਾਉਣ ਦੇ ਲਈ ਫਿਰ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ। ਇਹ ਰਾਣਾ ਮੀਰਪੁਰ ਦਾ ਸਾਹਮਣੇ ਠੇਕੇਦਾਰ, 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 ਠੇਕੇਦਾਰ।
ਕਿੱਥੋਂ ਸੱਦ ਲਿਆ?
ਇਹ ਛੱਕੇ।
ਮਾਰਦਾ ਠੇਕਾ ਲੈਂਦਾ, ਤਾਈਓ ਦੁਨੀਆ ਠੇਕੇਦਾਰ ਕਹਿੰਦੀ ਹੈ, ਤਾਈਓ ਦੁਨੀਆ ਠੇਕੇਦਾਰ ਕਹਿੰਦੀ ਹੈ। ਇਹ ਕਹਿੰਦੇ ਠੇਕੇਦਾਰ ਹੈ ਮੁੰਡਾ, ਕਹਿੰਦੇ ਚਿੱਬ ਕੱਢੀ ਆਉਂਦਾ ਮੇਰੇ ਮਿੱਤਰੋ, ਵੀ ਚਿੱਬ ਕੱਢ ਕੇ ਯਾਰਾਂ ਦੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਆਪਣਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਨਾਲੋਂ ਆਹ ਕੰਡ ਮਿੱਤਰੋ, ਝੜ ਗਈ ਸਰੀਰਾਂ ਨਾਲੋਂ ਕੰਡ ਮਿੱਤਰੋ। ਇਧਰਲੇ ਪਾਸੇ ਬਾਲ ਪਈ ਹੈ, ਸਾਹਮਣੇ ਵੇਖਾਂਗੇ ਹੁੰਦੀ ਕਮਾਲ। ਇੱਕ ਸਕੋਰ ਦਾ ਵਾਧਾ ਕਹਿੰਦੇ ਜੁੜਦਾ ਖੇਡ ਦੇ ਮੈਦਾਨ ਦੇ ਵਿੱਚ, ਇੱਕ ਦਾ ਜਿਹੜਾ ਵਾਧਾ ਹੁੰਦਾ ਹੋਇਆ।
ਜੋੜ ਕੇ ਚ ਹੈਗਾ
ਪੰਜ ਬਾਲਾਂ ਦੀ ਹੈ।
ਕਿੰਨੇ ਰਾਣਾ ਜੀ?
ਬੋਲਦੇ ਰਹਿਣਾ।
ਸਹੀ ਸਹੀ। ਤੇਈ ਅੰਪਾਇਰ ਪੰਜ ਬਾਲਾਂ ਦਾ ਓਵਰ ਹੈ ਜੀ। ਠੀਕ ਹੈ ਜੀ।
ਚਾਰ ਚਾਰ ਦੇ ਹਰੀ ਦੂਜੇ ਰਾਉਂਡ ਦੇ ਸਾਰੇ ਮੈਚ।
ਬਾਲਾਂ ਪੰਜ ਹੈ।
ਬਾਲਾਂ ਪੰਜ।
ਬੌਲਰ ਕਿਹੜਾ?
ਲਓ ਸਾਹਮਣੇ ਦੋਨੇ ਹੈ ਨਹੀਂ।
ਗੱਗੀ ਮਾਸਟਰ, ਗੱਗੀ ਮਾਸਟਰ, ਗੱਗੀ।
ਗੱਗੀ ਮਾਰ ਮੈਂ ਲਾ ਦੇਣਾ।
ਲਓ ਸਾਹਮਣੇ ਇਧਰਲੇ ਪਾਸੇ ਗੱਗੀ ਕਹਿੰਦੇ ਬਾਲ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਜੋੜਕਿਆਂ ਦੀ ਕਹਿੰਦੇ ਧਰਤੀ ਹੈ। ਮੇਰੀ ਟੀਮਾਂ ਨੂੰ ਬੇਨਤੀ ਹੈ ਸਮਾਂ ਦੇ ਦਿਓ, ਕਿਉਂਕਿ ਸਮੇਂ ਦੀ ਲੋੜ ਹੈ। ਮੌਸਮ ਦੇ ਵਿੱਚ ਥੋੜੀ ਮਿਜ਼ਾਜ ਜਿਹੜਾ ਚੇਂਜ ਹੋਇਆ, ਮੌਸਮ ਕਹਿੰਦੇ ਬਦਲਿਆ ਜ਼ਰੂਰ ਮੇਰੇ ਮਿੱਤਰੋ, ਵੀ ਸਾਡੇ ਦਿਲ ਦੀਆਂ ਕੱਚੀਆਂ ਕੰਧਾਂ ਤੋਂ ਚਾਕ ਬਣ ਬਣ ਕੱਲਰ ਕਰਦੇ ਰਹੇ, ਕੋਈ ਗਾਹਕ ਨਹੀਂ ਮਿਲਿਆ ਸੱਧਰਾਂ ਦਾ। ਲੈ ਗਲੀਏ ਗਲੀਏ ਫਿਰਦੇ ਰਹੇ, ਉਹ ਕੱਖਾਂ ਵਾਂਗੂ ਰੁਲ ਗਏ, ਸੂਲੀ ਚੜੇ ਰਹੇ, ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ, ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ।
ਵਾਂਗੂ ਖੜੇ ਰਹੇ। ਠੇਕੇਦਾਰ ਆਇਆ ਹੋਇਆ।
ਆ ਕਹਿੰਦੇ ਠੇਕੇਦਾਰ ਹੈ।
ਕੌਣ ਆ ਗਿਆ?
ਲੈ ਵੀ ਬਾਬੂ ਫਟੋਰਾ ਮੁੰਡੇ ਕਹਿੰਦੇ ਕੱਲ ਨੂੰ ਹੋਣਾ
ਠੇਕੇਦਾਰ ਹੈ।
ਮੀਂਹ ਤਾਂ ਨਹੀਂ ਆਉਂਦਾ, ਮੀਂਹ ਵਾਲਾ ਮੌਸਮ ਹੈ ਨਹੀਂ।
ਢੋਲ ਤੇ ਚਰਚੇ ਹੋਣਗੇ ਬੰਦੇ। ਹੁਣ ਕਹਿੰਦੇ ਕੱਲ ਇੱਕ ਕੁਸ਼ਤੀ ਵੀ
ਨੇਰੀ ਨੂਰੀ ਤਾਂ ਭਲੇ ਆ ਜੇ।
ਲੰਘ ਗਿਆ ਉਹ, ਕਾਲਾ ਜਿਹਾ ਖਾਸਾ ਹੋ ਗਿਆ ਵੀ।
ਹੋਣੀ ਹੈ, ਕੱਲ ਨੂੰ ਫਾਈਨਲ ਵੀ ਹੋਣਾ ਹੈ, ਪਰ ਜਿਹੜੇ ਹਿਸਾਬ ਨਾਲ ਰੱਬ ਮਿਹਰਬਾਨ ਹੋਇਆ ਖੜਾ ਤੇ ਮੈਨੂੰ ਲੱਗਦਾ ਕਿਤੇ ਖੜਕਾ ਵੜਕਾ ਹੋਰ ਨਾ ਹੋਵੇ। ਆਓ ਸਾਹਮਣੇ ਬਾਲ ਕਹਿੰਦੇ ਜੌੜਕੀਆਂ ਪਿੰਡ ਦੇ ਗੱਗੀ ਦੀ, ਇਧਰਲੇ ਪਾਸੇ ਕੌਣ? ਇਹ ਠੇਕੇਦਾਰ ਹੈ। ਆਓ ਸਾਹਮਣੇ ਫੈਸਲੇ ਹੋਣੇ ਹੈ। ਬਾਲ ਕਿੱਦਾਂ ਵੀਰੇ? ਨੋ ਬਾਲ ਹੈ, ਬਾਲ ਜਿਹੜੀ ਨੋ ਹੈ। ਫ੍ਰੀ ਹਿੱਟ ਦੇ ਜਿਹੜੇ ਫੈਸਲੇ ਹੋ ਚੁੱਕੇ ਹੈ। ਬਾਲ ਪਾਉਣ ਦੇ ਲਈ ਕਹਿੰਦੇ ਫਿਰ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ। ਆਹ ਜੌੜਕੀਆਂ ਪਿੰਡ ਦੀ ਕਹਿੰਦੇ ਧਰਤੀ ਹੈ, ਵਾਈਟ ਗੋਲਡ ਵਾਲਾ ਇਲਾਕਾ ਕਿਹਾ ਗਿਆ ਉਹ ਏਰੀਏ ਨੂੰ ਮੇਰੇ ਮਿੱਤਰੋ, ਕਿਉਂਕਿ ਕਾਟਨ ਦੀ ਖੇਤੀ, ਨਰਮੇ ਕਪਾਹ ਦੀ ਖੇਤੀ ਵੱਧ ਹੁੰਦੀ ਰਹੀ ਹੈ ਇਹ ਇਲਾਕੇ ਦੇ ਵਿੱਚ। ਮਾਲਵੇ ਦੇ ਪ੍ਰਸਿੱਧ ਪਿੰਡਾਂ ਦੀ ਗੱਲ ਹੈ। ਬਾਲ ਕਹਿੰਦੇ ਫੇਰ ਵਾਈਡ ਹੈ, ਇੱਕ ਵਾਧੂ ਰਨ ਦਾ ਵਾਧਾ ਹੈ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਜੁੜਦਾ ਹੋਇਆ ਹੈ। ਆਓ ਸਾਹਮਣੇ ਵੀ ਛੱਤਾਂ ਚੋਂਦੀਆਂ ਤੇ ਕੱਚੇ ਵਿਹੜਿਆਂ ਤੋਂ ਆਇਆ, ਤੂੰ ਸੁਣੇ ਵੀ ਨਹੀਂ ਹੋਣੇ, ਦੇਖਣੇ ਤਾਂ ਦੂਰ, ਹਾਲਾਤਾਂ ਜਿਹੜਿਆਂ ਤੋਂ ਆਇਆ।
ਦੋ ਟਾਈਮ ਕੀਤਾ ਸ਼ੁਕਰਾਨਾ ਰੱਬ ਦਾ, ਰੋਟੀ ਇੱਕ ਡੰਗ ਖਾ ਕੇ ਨਹੀਂ ਮਾਪਿਆਂ ਬਗੈਰ ਨਾ ਕੋਈ ਸਕਾ ਜੱਗ ਤੇ, ਬਹੁਤ ਵੇਖਿਆ ਏ ਲੋਕਾਂ ਨੂੰ ਆਪਣਾ ਬਣਾ ਕੇ ਨਹੀਂ। ਆ ਮਾਪਿਆਂ ਬਗੈਰ ਨਾ ਕੋਈ ਸਕਾ ਜੱਗ ਤੇ, ਬਹੁਤ ਵੇਖਿਆ ਏ ਲੋਕਾਂ ਨੂੰ ਆਪਣਾ ਬਣਾ ਕੇ ਨਹੀਂ। ਬਾਕੀ ਮਾਪੇ ਮਾਪੇ ਹੀ ਹੁੰਦੇ ਐ, ਜਿਹੜੀ ਚੀਜ਼ ਜਿਹੜਾ ਦਰਦ ਕਹਿੰਦੇ ਨਾਲ ਦੇ ਜੰਮਿਆਂ ਨੂੰ ਹੈ, ਉਹ ਹੋਰ ਨਹੀਂ ਮਹਿਸੂਸ ਕਰ ਸਕਦੇ। ਆਹ ਬਾਲ ਪਾਉਣ ਦੇ ਲਈ ਕਹਿੰਦੇ ਜੌੜਕੀਆਂ ਦੀ ਧਰਤੀ ਦਾ ਚੋਬਰ ਫੇਰ ਜਿਹੜਾ ਤਿਆਰ ਬਰ ਤਿਆਰ ਹੈ। ਆਹ ਮੁੰਡੇ ਦਾ ਕਹਿੰਦੇ ਯੋਧਪੁਰ ਪਾਖਰ ਪਿੰਡ, ਦੂਜੇ ਓਵਰ ਦੀ ਖੇਡ ਹੈ, ਚਾਰ ਓਵਰ ਦਾ ਮੁਕਾਬਲਾ, ਕਿੰਨੇ ਦਾ ਟਾਰਗੇਟ ਸੈੱਟ ਹੋਣਾ, ਗੱਲਾਂ ਲੱਗਣਗੀਆਂ ਟਿਕਾਣੇ। ਆਓ ਸਾਹਮਣੇ ਕਹਿੰਦੇ ਜੋੜਕੀਆਂ ਵਾਲਾ ਫਿਰ ਪੋਲੇ ਪੋਲੇ ਕਦਮਾਂ ਦੇ ਨਾਲ ਵਧਿਆ ਹੋਇਆ, ਪੈਂਦੀ ਬਾਲ ਆਹ ਕਹਿੰਦੇ ਪਾਵਾ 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 ਨੌਜਵਾਨ ਮੁੰਡਾ ਕਹਿੰਦੇ ਯੋਧਪੁਰ ਦੀ ਧਰਤੀ ਦਾ, ਇੱਕ ਯੋਧਪੁਰ ਕਹਿੰਦੇ ਰਾਜਸਥਾਨ ਦੀ ਰਾਜਧਾਨੀ ਹੈ, ਜਿਹਨੂੰ ਦੁਨੀਆ ਪਿੰਕ ਸਿਟੀ ਦੇ ਨਾਂ ਤੇ ਜਾਣਦੀ
ਛੇ ਬਾਲਾਂ ਬਾਈ ਰਹਿ ਗਏ ਵੇ।
ਕਿਹਦੇ ਮੈਚ ਚੱਲੇ
ਹੈ। ਆਓ ਸਾਹਮਣੇ ਤੇ ਚਰਚੇ ਹੁੰਦੇ ਜਿੱਥੋਂ ਦੇ ਕਿਲੇ, ਜਿੱਥੋਂ ਦੀ ਕਹਿੰਦੇ
ਝਾੜੋਂ ਤੇ ਨਸੀਬਪੁਰੇ ਦਾ ਫਾਈਨਲ ਹੈ ਮੁੰਡਾ ਦਾ ਦਿੱਲੀ ਵਾਲਾ।
ਅੱਛਾ,
ਪਬਲਿਕ ਪਲੇਸ ਦੁਨੀਆ ਦੇ ਵਿੱਚ ਪ੍ਰਸਿੱਧ ਹੈ।
ਨਸੀਬਪੁਰੇ ਬਾਹਰ ਕੌਣ ਹੈ?
ਬਾਲ ਪਾਉਣ ਦੇ ਲਈ ਫਿਰ ਨੌਜਵਾਨ ਕਹਿੰਦੇ ਤਿਆਰ ਬਰ ਤਿਆਰ, ਟੱਕਰ ਟੌਪ ਦੀਆਂ ਟੀਮਾਂ ਦੇ ਦਰਮਿਆਨ।
ਗਿਆਰਾਂ ਹਜ਼ਾਰ ਜੇ ਰਨ ਰੋਕ ਤੇ।
ਆਹ ਮੁੰਡੇ ਦਾ ਕਹਿੰਦੇ ਮੇਰੇ ਮਿੱਤਰੋ ਜੋੜਕੀਆਂ ਪਿੰਡ ਹੈ।
ਅੱਛਾ ਜੀ।
ਬਾਲ ਪਾਉਣ ਦੇ ਲਈ ਫਿਰ ਜਿਹੜਾ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਲਓ ਪੈਂਦੀ ਹੋਈ ਬਾਲ ਹੈ, ਟੱਕਰ ਵੱਡੀ, ਜ਼ੋਰ ਲੱਗੂ ਜ਼ੋਰ ਲੱਗੂ ਜ਼ੋਰ ਲੱਗੂ ਜ਼ੋਰ, ਕਿਉਂਕਿ ਪੂਲ ਕਲੀਅਰ ਹੋਣੇ ਹੈ। ਬਾਈ ਜੀ ਜਿਹੜਾ ਇਹ ਤੋਂ ਬਾਅਦ ਮੈਚ ਹੋਣਾ ਹੈ, ਮੇਰੀ ਬੇਨਤੀ ਹੈ ਰਾਏਪੁਰ ਤੇ ਰਮਦਿੱਤੇ ਵਾਲਾ ਦੋਨੇ ਟੀਮਾਂ ਟਾਸ ਕਰ ਲੈਣ। ਰਾਏਪੁਰ ਤੇ ਰਮਦਿੱਤੇ ਵਾਲੇ ਦਾ ਜਦੋਂ ਅਗਲਾ ਮੈਚ ਖੇਡਿਆ ਜਾਣਾ ਹੈ। ਆਓ ਸਾਹਮਣੇ ਰੰਗਲੇ ਪੰਜਾਬ ਦੀ ਕਹਿੰਦੇ ਧਰਤੀ ਮੇਰੇ ਮਿੱਤਰੋ, ਗੱਲਾਂ ਬਾਤਾਂ ਕਹਿੰਦੇ ਟਿਕਾਣੇ ਆ।
ਸੋਲਾਂ ਛੱਕਾ ਮਾਰਿਆ ਪਹਿਲੀ।
ਲਓ ਸਾਹਮਣੇ ਪੰਜਾਬ ਤੇ ਇੰਡੀਆ, ਐ ਲੱਗਦਾ ਵੀ ਦੋਵੇਂ ਚੀਜ਼ਾਂ ਜਿਵੇਂ ਅੱਡ ਹੋਣ।
ਨਿਕਲੀ ਸੀ। ਹੂੰ ਨਾ ਨਹੀਂ ਦੀ।
ਲਓ ਬਾਲ ਪਾਉਣ ਦੇ ਲਈ ਖਿਡਾਰੀ ਜਿਹੜਾ ਤਿਆਰ ਬਰ ਤਿਆਰ ਹੈ, ਟੱਕਰ ਸਿਰੇ ਦੀ ਬੱਲੇ ਬੱਲੇ ਹੋ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਵੱਡੀ ਵਿਕਟ ਵੱਡੀ ਵਿਕਟ ਵੱਡੀ ਵਿਕਟ ਵੱਡੀ ਵਿਕਟ ਹੋ ਸਕਦੀ ਸੀ ਜੇ ਠੇਕੇਦਾਰ ਦਾ ਕੈਚ ਹੁੰਦਾ, ਫਿਰ ਟਾਰਗੇਟ ਦੇ ਵਿੱਚ ਵੀ ਫਰਕ ਪੈਣਾ ਸੀਗਾ। ਪਰ ਸਾਹਮਣੇ ਓਵਰ ਦੋ ਸਮਾਪਤ ਤੇ ਦੱਸੋ ਜੀ ਕਿੰਨੇ ਬਣ ਗਏ?
ਚਾਲੀ।
ਚਾਲੀ। ਦੋ ਓਵਰ ਤੇ ਚਾਲੀ ਬਣ ਗਏ। ਆਓ ਸਾਹਮਣੇ ਵਾਲੇ ਦਸ ਬਾਲਾਂ ਦੀ ਖੇਡ ਹੋਰ ਬਾਕੀ ਹੈ। ਆਓ ਨੀ ਜਲਦੀ ਜਲਦੀ ਬਈ, ਭਾਰੇ ਬਾਲਾਂ ਖਿੱਚ ਕੇ ਭੋਲਿਆ ਪਾ ਬਾਲ ਬਈ ਯਾਰ, ਜਿਹੜੇ ਨੇ ਪਾਉਣੇ ਫਿਰ ਜਾਓ ਜਲਦੀ, ਟਾਈਮ ਘੱਟ ਹੈ। ਮੌਸਮ ਜਿਹੜਾ ਖਰਾਬ ਹੈ, ਰਾਤ ਕਈ ਪਿੰਡਾਂ ਦੇ ਵਿੱਚ ਜਿਹੜੇ ਗੜੇ ਵੀ ਪੈ ਚੁੱਕੇ ਹੈ। ਫਿਰ ਕਰੇ ਪਰਮਾਤਮਾ ਲਓ ਸਾਹਮਣੇ ਬਾਲ ਪਾਉਣ ਦੇ ਲਈ ਮੁੰਡਾ ਜੌੜਕੀਆਂ ਪਿੰਡ ਦਾ ਜਿਹੜਾ ਤਿਆਰ ਬਰ ਤਿਆਰ ਆ। ਜੌੜਕੀਆਂ ਮੀਆਂ ਨਗਲਾ ਨਥੇਹਾ ਬੜੇ ਪ੍ਰਸਿੱਧ ਪਿੰਡ ਆ, ਦੀਰੇ ਵਾਲਾ, ਬਾਜੇ ਵਾਲਾ, ਝੇਰਿਆਂ ਵਾਲੀ ਗੱਲ ਹੁੰਦੀ ਕਹਿੰਦੇ ਜ਼ਿਲ੍ਹੇ ਮਾਨਸਾ ਦੇ ਪ੍ਰਸਿੱਧ ਪਿੰਡਾਂ ਦੀ।
ਬਾਈ ਕੀ ਨਾਂ ਬਾਲਰ ਦਾ? ਪਿੰਦਰ ਕਿਹਾ।
ਆਹ ਮੁੰਡੇ ਦਾ ਕਹਿੰਦੇ ਜੌੜਕੀਆਂ ਪਿੰਡ ਹੈ, ਸਾਹਮਣੇ ਕਹਿੰਦੇ ਟੋਲ ਪਲਾਜ਼ਾ ਦੇ ਇਲਾਕੇ ਦਾ।
ਵਿੰਦਰ ਆਖਿਆ ਸੀ ਵਿੰਦਰ।
ਆਹ ਮੁੰਡੇ ਦਾ ਕਹਿੰਦੇ ਸਰਦਾਰਗੜ੍ਹ ਪਿੰਡ ਆ ਮੇਰੇ ਮਿੱਤਰੋ। ਕਦੇ ਡੌਲਾ ਪਿੰਡ, ਕਦੇ ਪਿਉੜੀ ਪਿੰਡ, ਕਦੇ ਗੱਲ ਹੁੰਦੀ ਕਹਿੰਦੇ ਕੋਟ ਭਾਈ ਪਿੰਡ ਦੀ, ਕਦੇ ਬ੍ਰਾਹਮਣ ਜ਼ਮਾਨਾ। ਆਹ ਖਿਡਾਰੀ ਕਹਿੰਦੇ ਉਹਨਾਂ ਪਿੰਡਾਂ ਦੇ ਵਿੱਚੋਂ ਕਹਿੰਦੇ ਚੱਲ ਕੇ ਆਇਆ ਹੈ। ਜਿਹੜਾ ਸਰਦਾਰਗੜ੍ਹ ਪਿੰਡ ਹੈ, ਇਹ ਠੇਕੇਦਾਰ ਹੈ। ਇੱਕ ਸ਼ੇਰਗੜ੍ਹ ਪਿੰਡ ਕਹਿੰਦੇ ਦੁਨੀਆ ਦੇ ਵਿੱਚ ਪ੍ਰਸਿੱਧ ਹੈ, ਇੱਕ ਸਰਦਾਰੇ ਵਾਲਾ ਪੰਜਾਬ ਦੇ ਪ੍ਰਸਿੱਧ ਪਿੰਡ ਹੁੰਦੇ ਆ। ਪਰ ਅੱਜ ਕਹਿੰਦੇ ਮੇਰੇ ਮਿੱਤਰੋ ਮਠਿਆਈ ਸਰ ਦੇ ਵਿੱਚ ਹੈ, ਗੱਲ ਟਿਕਾਣੇ ਲੱਗੀ ਪਈ ਹੈ। ਆਹ ਵੇਖਾਂਗੇ ਕਰਨ ਦਾ ਵਾਧਾ ਆਪਣੀ ਟੀਮ ਦੇ ਲਈ ਜਿਹੜਾ ਜ਼ੋਰ ਦਿੱਤਾ ਕਹਿੰਦੇ ਖਿਡਾਰੀ ਨੇ ਖੇਡ ਦੇ ਗਰਾਊਂਡ ਦੇ ਅੰਦਰ। ਇੱਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਜਿਹੜਾ ਜੋੜਦਾ ਆਇਆ। ਹੌਲੀ ਹੌਲੀ ਕੱਲੇ ਕੱਲੇ ਸਕੋਰ ਤੇ ਕਹਿੰਦੇ ਜ਼ੋਰ ਲੱਗਦਾ, ਜ਼ੋਰ ਲੱਗਣਾ ਵੀ ਚਾਹੀਦਾ ਵੀ ਉਹਨਾਂ ਨੂੰ ਨਹੀਂ ਘਰੇ ਮੰਗੇ ਰੌਂਦ ਮਿਲਦੇ। ਅਸਲੇ ਦੇ ਨਾਲ ਜਿਹੜੇ ਪਾਉਂਦੇ ਆ ਸਟੋਰੀਆਂ, ਮਲੰਗ ਬੰਦਾ ਚੱਕਦਾ ਏ ਪੰਡ ਝੂਠ ਦੀ ਤੇ ਕਾਮੇ ਬੰਦੇ ਚੱਕਦੇ ਸਿਰਾਂ ਤੇ ਬੋਰੀਆਂ।
ਤਿੰਨ ਹੀ ਰਹਿ ਗਏ ਦੋ ਚ,
ਛਾਤਰੀ ਬਗੈਰ ਨਹੀਂ ਧੁੱਪਾਂ ਚ ਰਹਿੰਦੀਆਂ, ਏਸੀਆਂ ਨਾਲ ਕੀਤੀਆਂ ਸਕਿੰਨਾਂ ਗੋਰੀਆਂ। ਕੱਲਾ ਕੱਲਾ ਬੋਲ ਸੁਣੋ ਧਨ ਵਰਗਾ, ਲਿਖੀਆਂ ਢਿੱਲੋਂ ਦੇ ਜਮਾਂ ਗੱਲਾਂ ਕੋਰੀਆਂ। ਫਰਕੀ ਜੋ ਮਿਲਦੇ ਨੇ ਲੱਕ ਰੰਨਾਂ ਦੇ ਤੇ ਬੈਲੀ ਬੰਦਾ ਗਿਣੂ ਡਾਂਗ ਵੀਹਾਂ ਪੋਰੀਆਂ। ਫਰਕੀ ਜੋ ਮਿਲਦੇ ਨੇ ਲੱਕ ਰੰਨਾਂ ਦੇ ਤੇ ਬੈਲੀ ਬੰਦਾ ਗਿਣੂ ਡਾਂਗ ਵੀਹਾਂ ਪੋਰੀਆਂ। ਲਓ ਸਾਹਮਣੇ ਇਧਰਲੇ ਪਾਸੇ ਬਾਲ ਪਾਉਣ ਦੇ ਲਈ ਖਿਡਾਰੀ ਕਰੇ ਤਿਆਰ ਬਰ ਤਿਆਰ ਹੈ। ਅਣਖੀ ਤੇ ਦਲੇਰ ਦੇ ਵਿੱਚ ਕਹਿੰਦੇ ਫਰਕ ਹੁੰਦਾ ਮੇਰੇ ਮਿੱਤਰੋ। ਅਣਖੀ ਕਹਿੰਦੇ ਕੌਮ ਦੀ ਖਾਤਰ ਲੜਦੇ ਆ, ਦਲੇਰ ਤੇ ਚੋਰ ਵੀ ਬਹੁਤ ਹੁੰਦੇ ਆ, ਪਰ ਦਲੇਰ ਤੇ ਅਣਖੀ ਦੇ ਵਿੱਚ ਦਿਨ ਰਾਤ ਦਾ ਫਰਕ ਹੈ।
ਇੱਕ ਚ ਤਿੰਨ ਰਹਿ ਗਏ, ਇੱਕ ਚ ਤਿੰਨ ਰਹਿ ਗਏ,
ਆਓ ਸਾਹਮਣੇ ਕਹਿੰਦੇ ਠੇਕੇਦਾਰ ਗੱਭਰੂ ਰਨ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੈ। ਇੱਕ ਸਕੋਰ ਜਿਹੜਾ ਜੋੜ ਦਿੱਤਾ ਹੈ। ਤੀਜੇ ਓਵਰ ਦੀਆਂ ਬਾਲਾਂ, ਚਾਰ ਓਵਰ ਦਾ ਮੈਚ ਹੈ।
ਦੋ ਫੋੜ ਨੇ ਉਹਦੇ ਕੋਲ ਮੋਟਰਸਾਈਕਲ।
ਲੈ ਵੀ ਯੋਧਪੁਰੀਆ ਪਟਾ ਅੱਠ ਵਾਲੀ ਪੁਲੀ ਤੇ ਆਓ ਚੜਿਆ ਪਿਆ, ਐਨ ਸਵਾਦ ਵੱਜਿਆ ਹੋਇਆ। ਬਾਲ ਪਾਉਣ ਦੇ ਲਈ ਫੇਰ ਖਿਡਾਰੀ ਤਿਆਰ ਬਰ ਤਿਆਰ, ਬੱਲੇ ਬੱਲੇ ਹੋਊਗੀ, ਜ਼ੋਰ ਲੱਗਣਾ ਕੱਲੀ ਕੱਲੀ ਬਾਲ ਤੇ। ਹੁਣ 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 ਹੁਣ, ਪਰ ਚਾਰ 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 ਜੁੜ ਗਏ। ਆਓ ਚਾਰ ਦਾ ਕਹਿੰਦੇ ਵਾਧਾ ਆਪਣੀ ਟੀਮ ਦੇ ਲਈ ਜਿਹੜਾ ਜ਼ੋਰ ਦਿੱਤਾ ਕਹਿੰਦੇ ਖਿਡਾਰੀ ਨੇ। ਅਗਲੇ ਮੈਚ ਦੀਆਂ ਟੀਮਾਂ ਕਰ ਲਓ ਜੀ ਟਾਸ।
ਸੰਤਾਲੀ ਸੰਤਾਲੀ।
ਮਿੱਤੇ ਵਾਲਾ
ਸੰਤਾਲੀ ਸੰਤਾਲੀ ਤਿੰਨ ਓਵਰ ਸੰਤਾਲੀ
ਤੇ ਰਾਏਪੁਰ। ਤਿੰਨ ਓਵਰ ਤੇ ਸੰਤਾਲੀ ਬਣ ਗਏ, ਤਿੰਨ ਓਵਰ ਤੇ ਸੰਤਾਲੀ ਬਣ ਗਏ।
ਓਏ
ਸਨ ਸੰਤਾਲੀ ਦੇ ਜ਼ਖਮ ਕਹਿੰਦੇ ਅੱਲੇ ਆਏ।
ਬੈਡ ਹੀ ਮਾਰੇ,
ਆਜ ਤੱਕ ਤੇ ਏਟੀ ਨਿਊਜ਼ ਵਾਲੇ ਕਹਿੰਦੇ ਦੁਬਾਰਾ ਫਿਰ ਉਹ ਕੰਮ ਹੋਣਾ ਚਾਹੀਦਾ
ਬਣ ਗਏ, ਬਣਾ ਦੇ।
ਬੈਡ ਬੈਡ ਬਾਤ ਇੱਕ ਚ ਦੋ ਰਹਿ ਗਏ।
ਹੈ। ਔਰ ਮਿਹਰ ਕਰੇ ਪਰਮਾਤਮਾ, ਆਪੇ ਬੰਬ ਚਲਾ ਕੇ ਤੇ ਆਪੇ ਸਵਾਲ ਜਿਹੜੇ ਗੁੰਮ ਕਰ ਦਿੱਤੇ ਹੈ। ਸੈਂਟਰ ਨੂੰ ਸਮੱਤ ਦੇਵੇ ਬਾਬਾ ਨਾਨਕ, ਕਿਉਂਕਿ ਲੋੜ ਹੈ।
ਬਾਈ ਕੀ ਨਾਮ ਬਾਲਰ ਦਾ?
ਤਣਾਅ ਜਿਹੜਾ ਬਾਰਡਰਾਂ ਤੇ ਵਧਿਆ ਹੋਇਆ ਹੈ, ਜੰਗ ਲੱਗਣ ਦੇ ਆਸਾਰ ਹੈ, ਪਰ ਪਰਮਾਤਮਾ ਮਿਹਰ ਕਰੇ। ਜਦੋਂ ਜੰਗਾਂ ਲੱਗਦੀਆਂ ਉਦੋਂ ਨਸਲਾਂ ਤਬਾਹ ਹੋ ਜਾਂਦੀਆਂ ਮੇਰੇ ਮਿੱਤਰੋ, ਕੌਮਾਂ ਤਬਾਹ ਹੋ ਜਾਂਦੀਆਂ, ਦੇਸ਼ ਸਦੀਆਂ ਲਈ ਪਿੱਛੇ ਚਲੇ ਜਾਂਦੇ।
ਉਹ ਟਾਈ ਕਰਤਾ, ਟਾਈ ਕਰਤਾ, ਉਂਗਲੀ ਲੈ ਪ੍ਰੈਸ਼ਰ ਲੈ ਗਿਆ ਬੈਟਸਮੈਨ।
ਮਿਹਰ ਕਰੇ ਪਰਮਾਤਮਾ, ਹਿੰਦ ਤੇ ਪਾਕ ਦੀ ਜੰਗ ਜਿਹੜੀ ਨਾ ਲੱਗੇ।
ਚੌਂਤੀ ਸੌ ਬੰਦਾ ਲਾਏ ਦੇਖੀ ਨਾ ਭੈਣ।
ਆਓ ਸਾਹਮਣੇ ਬਾਲ ਜਿਹੜੀ ਫੇਰ ਵਾਈਡ ਹੈ ਖੇਡ ਦੇ ਮੈਦਾਨ ਵਿੱਚ। ਆਓ ਵੇਖਾਂਗੇ ਇੱਕ ਵਾਧੂ ਰਨ ਦਾ ਜਿਹੜਾ ਵਾਧਾ ਜੁੜਦਾ ਆਇਆ ਹੈ।
ਸਾਰੇ ਬੰਦੇ ਤਾਂ ਉੱਧਰ ਜਾ ਰਹੇ ਨੇ, ਆਪਣੇ ਕੋਲ ਕੌਣ?
ਜਦੋਂ ਕਿਸਾਨ ਦਿੱਲੀ ਜਾਂਦੇ ਸੀਗੇ ਤੇ ਮੋਦੀ ਨੇ ਕਹਿੰਦੇ ਬੈਰੀਕੇਡ ਲਾ ਦਿੱਤੇ ਹੈ। ਹੁਣ ਜਦੋਂ ਪਾਕ ਨਾਲ ਜੰਗ ਲੱਗਣੀ ਹੈ ਤੇ ਸਭ ਤੋਂ ਪਹਿਲਾਂ ਕਹਿੰਦੇ ਪੰਜਾਬ ਸਾਡਾ ਹੀ ਹੈ। ਆਓ ਗੱਲਾਂ ਕਹਿੰਦੇ ਸੋਚਣ ਵਾਲੀਆਂ ਨੇ। ਆਓ ਸਾਹਮਣੇ ਬਾਲ ਪਾਉਣ ਦੇ ਲਈ ਫੇਰ ਖਿਡਾਰੀ ਤਿਆਰ ਬਰ ਤਿਆਰ।
ਆ ਗਿਆ, ਆ ਗਿਆ
ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ, ਠੇਕੇਦਾਰ ਸਾਹਮਣਾ। ਆਓ ਤੋਰਤਾ ਮੇਰੇ ਮਿੱਤਰੋ, ਠੇਕੇਦਾਰ ਕੇ ਵਾਪਸ ਹੈ।
ਬਾਈ ਕੀ ਨਾਮ ਹੈ?
ਲੱਖਲੀ ਖਲੀ।
ਖਲੀ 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 ਖਲੀ।
ਕੰਟੀਨਿਊ ਰੱਖੋ ਮੈਚ ਬਾਈ ਜੀ, ਚਲਾ ਕੇ ਰੱਖੋ ਮੈਚ। ਨਵੇੜ ਨੇ ਆਪਾਂ ਵੀਰ ਬਣ ਕੇ ਮੈਚ ਜਿਹੜੇ। ਹਾਂ, ਬੇਨਤੀ ਹੈ ਛੋਟੇ ਬੱਚੇ ਜਿਹੜੇ ਘਰੇ ਘਰੀ ਚਲੇ ਜਾਣ, ਮੌਸਮ ਖਰਾਬ ਆ, ਬਰੋਲਾ ਜਿਹੜਾ ਬੜਾ ਭਾਰੀ ਹੋਣਾ ਚੱਕ ਕੇ ਲੈ ਜਾ ਸਕਦਾ ਨਾਲ।
ਹੂੰ
ਛੋਟੇ ਬੱਚੇ ਆਪੋ ਆਪਣੇ ਘਰੇ ਪਹੁੰਚ ਜਾਣ ਜੀ।
ਮੀਂਹ ਫੇਰ ਆ ਗਿਆ,
ਅਲਰਟ ਆ ਗਿਆ ਗੂਗਲ ਵੱਲੋਂ,
ਮੀਂਹ ਆ ਗਿਆ।
ਮੀਂਹ ਆ ਗਿਆ।
ਤੂਫਾਨ ਹੋਣਾ ਤੂਫਾਨ।
ਨੇਰੇ ਤੋਂ ਆ ਗਿਆ ਜੋ ਗੁੰਮ ਹੁੰਦਾ ਹੁੰਦਾ, ਹੁਣ ਤਾਂ ਹਵਾ ਛੱਡੀ ਜਾਂਦੀ ਹੈ।
ਔਤਾਲੀ ਤੋਂ ਜਾਏਗਾ ਜੇ ਘਰੇ ਕੁਝ ਨਹੀਂ ਕਰਦਾ, ਵੇਖ ਲੈ ਵਗਦਾ ਟਾਈਮ ਨਾਲ। ਬਾਲ ਪਾਉਣ ਦੇ ਲਈ ਫੇਰ ਖੜਾ ਰਹੇ ਜਿਹੜਾ ਤਿਆਰ ਬਰ ਤਿਆਰ ਹੈ ਖੇਡ ਦੇ ਗਰਾਊਂਡ ਦੇ ਅੰਦਰ। ਲਾਸਟ ਓਵਰ ਦੀਆਂ ਬਾਲਾਂ ਆ, ਰਹਿੰਦੀਆਂ ਬਾਲਾਂ ਨੇ ਕਿਹੜੇ ਟਾਰਗੇਟ ਤੈਅ ਕਰਨਾ ਵੀ ਕਿੰਨੇ ਦਾ ਸੈੱਟ ਹੋਊਗਾ। ਆਓ ਟੌਪ ਦਾ ਮੁਕਾਬਲਾ ਚੱਲ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ। ਵਾਹ ਓ ਬਾਬੂ, ਬੋਲੀ ਜਾਂਦਾ ਬਈ ਯਾਰ ਮੈਂ, ਪਰ ਹੋਇਆ ਨਹੀਂ ਹਲੇ ਤੱਕ ਇਹਨਾਂ ਦਾ।
ਕੁਲਚੇ ਖਵਾ ਦਿਓ ਕਮੇਟੀ ਵਾਲਿਓ, ਉਹ ਖੜਾ ਕੁਲਚੇ ਵਾਲਾ।
ਹੋ ਗਿਆ ਟਾਸ ਤੇ
ਉਹ ਕੈਪਟਨ ਨੂੰ ਕਹਿੰਦੇ ਟੱਪ ਗਈ, ਟੱਪ ਗਈ, ਟੱਪ ਗਈ, ਟੱਪ ਗਈ।
ਮਾਰਤੇ ਓਏ, ਵੱਜੀ ਤਾਂ ਨਹੀਂ।
ਰਾਏਪੁਰ ਦੀ ਜਿਹੜੀ ਬੈਟ ਫਸਟ ਹੈ, ਰੰਗਤੇਲ ਦੀ ਟੀਮ ਵਾਲਾ ਪਾਊਗੀ।
ਚੌਕਾ ਹੋ ਗਿਆ। ਕੈਪਟਨ ਨੂੰ ਕਹਿੰਦਾ, ਕੈਪਟਨ ਓ ਕੈਪਟਨ, ਕੈਪਟਨ ਕੁਲਚੇ ਮੰਗਾ ਦੇ ਦੋ ਯਾਰ, ਕੁਲਚਾ ਖਵਾ ਦੇ।
ਲਓ ਸਾਹਮਣੇ ਇਧਰਲੇ ਪਾਸੇ ਪੰਮਾ ਕਹਿੰਦਾ ਵੀ ਆ ਜਦੋਂ ਮੈਚ ਨਿਬੜ ਕੇ ਤੇ ਕੁਸ਼ਤੀ ਕਰਾਉਣੀ ਆ ਇੱਕ ਫਰੋਜ਼ ਤੇ
ਲੈ ਕੁਲਚੇ ਹੈ ਨਹੀਂ,
ਚੌਂਟ ਚੌਂਟ
ਬਾਬੂ ਦੀ, ਜਿਹੜਾ ਜਿੱਤ ਗਿਆ ਉਹਨੂੰ ਦੋ ਹਜ਼ਾਰ ਦਿੱਤਾ। ਮੈਨੂੰ ਲੱਗੇ ਬਾਬੂ ਇਹ ਹਟਦੇ ਨਹੀਂ, ਕਰਾਉਣਗੇ ਕੁਝ ਨਾ ਕੁਝ, ਦੋ ਹਜ਼ਾਰ ਦੇਣਾ ਕਹਿੰਦੇ।
ਕੁਲਚੇ ਹੈ ਨਹੀਂ। ਉੱਥੇ ਜਾ ਕੇ ਖਾਇਆ। ਕੀ ਕਹਾਂ ਤੁਹਾਡਾ ਨਾਂ ਲੈਦਾ, ਉਹਦਾ ਨਾਂ ਲਵਾਂ
ਲਓ ਸਾਹਮਣੇ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ। ਧੱਬੀ ਤੇ ਗੱਗੂ ਕਹਿੰਦੇ ਵੀ ਜੇ ਫਰੋਜ਼ ਨੇ ਮੋਟਰਸਾਈਕਲ ਟਾਇਰ ਲਾ ਕੇ ਰੋਕਤਾ ਗਿਆਰਾਂ ਸੌ ਦੇ ਦਿਆਂਗੇ। ਲਓ ਸਨਮਾਨ ਵੱਡੇ ਹੋ ਰਹੇ ਹੈ। ਲਓ ਸਾਹਮਣੇ ਚਰਚੇ ਹੋਣਗੇ।
ਜ਼ੀਰੋ ਡਾਟ ਲਾ
ਲੈ ਮੈਂ ਲੈ ਕੇ ਆਉਣਾ।
ਮੈਨੂੰ ਸੋਡੇ ਤੇ ਅੱਖ ਰੱਖੀ ਬੈਠਿਆ ਦੋਨੇ ਭਰਾਵਾਂ ਦੇ।
ਲਿਆ।
ਜਾਂ ਤੇ ਤੁਹਾਨੂੰ ਸਰਪੰਚ ਬਣਾ ਦੇਣਗੇ
ਆਵਾਂਗੇ ਬਸ ਆਹੀ
ਠੀਕ ਆ,
ਜਾਂ ਫਿਰ
ਇੱਕ ਮੈਚ ਹੋ
ਉਰੇ ਨਿਗਾਹ ਰੱਖੀ ਮੇਰੇ ਕੋਲ ਇਧਰ।
ਗੇਮ ਕਿਸੇ ਹੋਰ ਬੰਦੇ ਦੀ ਬਣਾਉਣੀ ਪਊ। ਆਓ ਬਾਲ ਪਾਉਣ ਦੇ ਲਈ ਖਿਡਾਰੀ ਜਿਹੜਾ ਤਿਆਰ ਹੈ, ਉਧਰ ਪਾਰੀ ਸਮਾਪਤ।
ਗਿਆ। ਫਾਈਨਲ ਕੱਲ ਨੂੰ ਫਾਈਨਲ ਤਾਂ ਨਹੀਂ ਅੱਜ ਦੇ ਨਾ, ਅੱਜ ਦੇ ਬਸ ਇੱਕ ਅੱਧਾ ਰਹਿ ਗਿਆ।
ਤੇ ਦੱਸੋ ਜੀ ਕਿੰਨੇ ਬਣ ਗਏ ਬਈ?
ਛੇ ਵਜੇ ਸਾਈਕਲ ਹੀ ਚੱਕਾਂਗੇ।
Hello hello
cycle ਤੇ ਜਾਵਾਂਗੇ। ਚੰਗਾ।
ਹੈਲੋ।
ਹਲੋ, ਠੀਕ ਹੈ ਜੀ।
ਆ ਕਿੱਧਰੋਂ ਆ ਰਿਹਾ?
ਚੌਂਹਠ ਬਣ ਗਏ, ਚੌਂਹਠ, ਪੈਂਹਠ ਦਾ ਟਾਰਗੇਟ ਹੈ।
ਚੌਂਟ ਬਣ ਗਏ।
ਕਿਹੜੇ ਕਿਹੜੇ ਆਉਂਦੇ ਯਾਰ? ਇੱਕ ਤਾਂ
ਲਓ ਸਾਹਮਣੇ ਇਧਰਲੇ ਪਾਸੇ, ਨਾ ਨਾ ਕੋਈ ਚੱਕਰ ਨਹੀਂ। ਚਲਾ ਰਹੇ ਚਲਾ ਰਹੇ ਮੈਂ ਬਈ, ਟਾਰਗੇਟ ਦੱਸੋ ਕਿੰਨੇ ਦਾ
ਲੈ
ਟਾਰਗੇਟ?
ਦੱਸਿਆ ਤਾਂ ਹੈਗਾ ਯਾਰ ਤੈਨੂੰ ਯਾਰ ਤੇਰੇ। ਹੈਲੋ।
ਹਲੋ,
ਚੌਂਹਠ ਬਣ ਗਏ, ਚੌਂਹਠ।
ਚੌਂਹਠ ਬਣ ਗਏ ਜੀ, ਪੈਂਹਠ ਦਾ ਟਾਰਗੇਟ ਹੈ। ਹਾਂ, ਇਹ ਗੱਲ ਦਾ ਫਰਕ ਹੈ।
ਦੋਨੇ ਪਏ ਨੇ ਉਰੇ, ਇੱਕ ਰੱਖ ਜਾ ਬਸ।
ਠੀਕ ਹੈ ਜੀ, ਚੌਂਹਠ ਰਨ ਬਣ ਗਏ ਹੈ, ਪੈਂਹਠ ਦਾ ਟਾਰਗੇਟ ਹੈ। ਮੈਚ ਚਲਾ ਰਹੇ ਵੀ ਜਲਦੀ ਨਾਲ ਜਿਹੜਾ ਹੈ ਹਲੋ ਸ਼ੁਰੂ ਕਰ ਦਿਓ।
ਓਏ ਕਾਉ ਪਾਣੀ ਆ।
ਹੋਰ ਲਓ ਸਾਹਮਣੇ ਬਾਲ ਪਾਉਣ ਲਈ ਕਹਿੰਦੇ ਗੱਭਰੂ ਤਿਆਰ ਬਰ ਤਿਆਰ ਹੈ। ਬਾਲਾਂ ਕਹਿੰਦੇ ਪੈੜੀਆਂ ਹੈ। ਆ ਕਹਿੰਦੇ ਯੋਧਪੁਰ ਦੀ ਧਰਤੀ ਦਾ ਖਲੀ ਬਾਲ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਾਹਮਣੇ ਵੇਖਾਂਗੇ, ਐਂ ਚਲਾਏਗਾ ਹੁਣ, ਚਲਾ ਕੇ ਰੱਖੋ ਜੀ ਮੈਚ। ਚੱਲੀ ਜਾਂਦਾ, ਚੱਲੀ ਤਾਂ ਮੈਨੂੰ ਵੀ ਜਾਂਦਾ ਜਾਂਦਾ। ਹਾਂ, ਲਓ ਸਾਹਮਣੇ ਉਧਰਲੇ ਪਾਸੇ ਮੌਸਮ ਜਿਹੜਾ ਖਰਾਬ ਹੈ, ਰਨ ਜਿਹੜੇ ਛੇ ਜੁੜ ਗਏ ਬਾਈ, ਇਹਨੇ ਖਿੱਚ ਕੇ ਕਰਾ ਦਈਏ ਮੈਚ ਆਪਾਂ ਜਿਹੜੇ ਅੱਜ ਦੇ ਦਿਨ ਦੇ ਰਹਿੰਦੇ ਆ।
ਛੱਕਾ।
ਕੱਲ ਦੀ ਕੱਲ ਸਹੀ, ਫਿਰ ਜਿੱਦਾਂ ਪ੍ਰਮਾਤਮਾ ਨੇ ਸਮਾਂ ਦਿੱਤਾ ਉਦਾਂ ਗੱਲਬਾਤ ਟਿਕਾਣੇ ਲੱਗ ਜੂਗੀ। ਇਹਦੇ ਅਗਲੇ ਮੈਚ ਦੀਆਂ ਟੀਮਾਂ ਰੈਡੀ ਹੋ ਕੇ ਗਰਾਊਂਡ ਦੇ ਨੇੜੇ ਆ ਜਾਣ। ਲੈ ਵੀ ਦੀਪ, ਪਰਚੀਆਂ ਬਣਾ ਲਓ ਬਾਈ, ਇਹਨੇ ਪੂਲ ਕਲੀਅਰ ਨਾਲ ਦੀ ਨਾਲ ਹੀ ਕਰਾ ਦੇਣੇ ਆਪਾਂ ਕਮੇਟੀ ਵਾਲੇ ਬਾਈ। ਪਰਚੀਆਂ ਪਰਚੀਆਂ ਲਓ ਸਾਹਮਣੇ ਇਧਰਲੇ ਪਾਸੇ ਪਤਾ ਲੱਗ ਰੂ ਤੀਜੇ ਓਵਰ 'ਚ ਕੌਣ ਜਿੱਤ ਕੇ ਜਾਂਦਾ। ਜੇ ਕੈਚ ਹੋ ਜਾਂਦਾ ਤੇ ਹੁਣੇ ਪਤਾ ਲੱਗ ਜਾਣਾ ਸੀਗਾ ਮੈਚ ਦਾ, ਅੱਧਾ ਇੱਕ ਪਾਸਾ ਹੋ ਜਾਣਾ ਸੀ।
ਦੋ ਰਨ।
ਪਰ ਰਾਣਾ ਕਹਿੰਦੇ ਮੀਰਪੁਰ ਦੀ ਧਰਤੀ ਦਾ ਇੱਕ ਤੋਂ ਦੋ ਸਕੋਰ ਦਾ ਵਾਧਾ ਆਪਣੀ ਟੀਮ ਦੇ ਲਈ ਜੋੜਦਾ ਹੈ।
ਦੋ।
ਦੋ ਰਨ ਜਿਹੜੇ ਜੋੜ ਦਿੱਤੇ ਹੈ। ਲਓ ਸਾਹਮਣੇ ਕਹਿੰਦੇ ਯੂਰਪੁਰੀ ਹੈ ਖਲੀ, ਫੇਰ ਬਾਲ ਪਾਉਣ ਦੇ ਲਈ ਤਿਆਰ ਹੈ। ਵੱਡੇ ਮਾਣ ਚਾਰ ਦਿੱਤੇ ਜਾਣੇ ਆ ਕਹਿੰਦੇ ਪ੍ਰਬੰਧਕਾਂ ਵੱਲੋਂ। ਲਓ ਸਾਹਮਣੇ ਆ ਖਿਡਾਰੀ ਦਾ ਕਹਿੰਦੇ ਸਨਮਾਨ ਹੋਣਾ ਹੈ। ਸਾਹਮਣੇ ਕੌਣ ਹੈ? ਮੀਰਪੁਰੀਆ ਕਹਿੰਦੇ ਟਰੈਕਟਰ ਦਾ ਜੇਤੂ ਬਣਿਆ ਹੈ। ਜੂਸਰ ਵੀ ਜਿੱਤੇ, ਐਲਈਡੀਆਂ ਵੀ ਜਿੱਤੀਆਂ। ਆਹ ਮੁੰਡੇ ਨੇ ਕਹਿੰਦੇ ਪੰਜਾਬ ਦੇ ਵੱਡੇ ਕੱਪਾਂ ਦੇ ਐਂਡ ਰਾਜ ਕਰਨ ਵਾਲੀ ਗੱਲ ਬਣਾਈ ਹੈ।
ਅਰਜਨ
ਬਾਲ ਪੈ ਗਈ ਹੈ ਇੱਕ ਵਾਰੀ ਫੇਰ।
ਓਏ
ਡਾਟ।
ਕੀ ਪਤਾ ਜਾਂਦਾ।
ਲਓ ਸਾਹਮਣੇ ਇਧਰਲੇ ਪਾਸੇ ਰਨ ਜਿਹੜੇ ਫੇਰ ਛੇ ਜੁੜ ਗਏ ਹੈ। ਛੇ ਸਕੋਰ ਦਾ ਜਿਹੜਾ ਵਾਧਾ ਕਰ ਦਿੱਤਾ, ਚੌਂਹਠ ਤੋਂ ਪੈਂਹਠ ਕਰਨੇ ਆ। ਲਓ ਸਾਹਮਣੇ ਟੀਮਾਂ ਨੂੰ ਬੇਨਤੀ ਆ ਜੀ, ਜਿਹੜੀਆਂ ਟੀਮਾਂ ਪੂਲ ਕਲੀਅਰ ਦੇ ਵਿੱਚ ਚਲੀਆਂ ਗਈਆਂ ਉਹ ਜਾ ਸਕਦੀਆਂ, ਕਿਉਂਕਿ ਜਿਹੜੇ ਪੂਲ ਕਲੀਅਰ ਰਹਿ ਗਏ ਵੀਰ ਕਹਿੰਦੇ ਜੀ ਕੱਲ ਨੂੰ ਕਰਾਵਾਂਗੇ।
ਪੰਜ ਬੋਲਾਂ ਨੇ,
ਹੁਣ ਸਮੇਂ ਦੀ ਸ਼ਾਰਟੇਜ ਦਾ, ਮੌਸਮ ਵੀ ਖਰਾਬ ਹੈ।
ਇੱਕ ਰਹਿ ਗਈ।
ਹਾਂ, ਕੱਲ ਨੂੰ ਪਹਿਲਾ ਮੈਚ ਜਿਹੜਾ ਬਈ ਉਹ ਸਾਢੇ ਸੱਤ ਖੇਡਣਾ ਪੈਣਾ, ਭਾਵੇਂ ਪਲੇਅਰ ਤੁਹਾਡਾ ਦੂਰੋਂ ਆਉਣਾ ਨੇੜੇ ਆਉਣਾ, ਇਹ ਤੁਹਾਡੀ ਸਿਰਦਰਦੀ ਹੈ। ਕੱਲ ਨੂੰ ਸਾਢੇ ਸੱਤ ਵਜੇ ਪਹਿਲਾ ਜਿਹੜਾ ਪ੍ਰੀ ਕੁਆਟਰ ਕਹਿ ਸਕਦੇ ਆਪਾਂ, ਹਾਂ, ਜਿਹੜੀ
ਉੱਨੀ।
ਚਾਰ।
ਲੇਟ ਹੋ ਗਈ ਉਹ ਕੱਟੀ ਜਾਣੀ ਹੈ। ਆਹ ਮੈਚ ਦੇ ਰਿਜ਼ਲਟ ਤੋਂ ਬਾਅਦ ਪ੍ਰਬੰਧਕ ਲਾਈਵ ਹੋ ਕੇ ਟਾਈਆਂ ਜਿਹੜੀਆਂ ਕੱਲ ਦੇ ਦਿਨ ਦੀਆਂ ਲੈ ਵੀ ਕੇ ਵੀ ਪਾ ਦੇਣਗੇ।
ਹੈਲੋ।
ਇੱਕੋ ਮੈਚ ਅੱਜ ਦੇ ਦਿਨ ਦਾ ਬਾਕੀ ਰਹਿੰਦਾ, ਉਹ ਮੈਚ ਕਰਵਾਇਆ ਜਾਊਗਾ। ਲਓ ਸਾਹਮਣੇ ਕਿੰਨੇ ਰਨ ਲੱਗੇ ਜੀ ਆਹ ਓਵਰ 'ਚ?
ਉੱਨੀ ਜੀ।
ਉੱਨੀ।
ਬੋਲਰ ਕਿਹੜਾ?
ਬੋਲਰ
ਲੈ ਵੀ ਬਾਬੂ, ਬਾਬੂ
ਫੌਜੀ, ਫੌਜੀ ਕੀ ਹੈ ਇਹ?
ਸਾਰੇ ਹੀ ਸਾਂਭਲਾ ਬਾਈ ਕਹਿੰਦੇ ਸਮਾਨ, ਕੋਈ ਚੱਕਰ ਨਹੀਂ ਕਿਉਂਕਿ ਮੌਸਮ ਖਰਾਬ ਹੈ। ਹਾਂ, ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦਾ ਕੋਈ ਨੁਕਸਾਨ ਹੋ ਜੇ। ਹਾਂ, ਬਹੁਤ ਵੱਡਾ ਧੰਨਵਾਦ ਹੈ। ਮਾਊਂਟਨ ਡਿਊ ਪੀਂਦਾ ਜੀ ਤੇ ਲਿਖਿਆ ਡਰ ਕੇ ਆਗੇ ਜੀਤ ਹੈ। ਹਾਂ, ਕੱਲ ਨੂੰ ਹਾਂ ਫਿੱਟ ਹੋਣਾ, ਕਹਿੰਦਾ ਵੀ ਡਰ ਕੇ ਆਗੇ ਜੀਤ ਹੈ। ਆਹ ਪੈ ਗਈ ਬਾਲ ਉਧਰਲੇ ਪਾਸੇ। ਵਾਹ ਓਏ ਗੱਭਰੂਆ, ਵਾਹ ਵਾਹ, ਬਈ ਤਾੜੀ ਮਾਰ ਯਾਰ, ਬਹੁਤ ਸੋਹਣਾ ਐਫਰਟ ਮਾਰਿਆ ਖਲੀ ਨੇ। ਰਨ ਜਿਹੜੇ ਆਪਾਂ ਕਹਿ ਸਕਦੇ ਵੀ ਚਾਰ ਸੇਵ ਕਰ ਲਏ ਆਪਣੀ ਟੀਮ ਦੇ ਲਈ। ਜੇ ਨਾ ਜ਼ੋਰ ਲਾਉਂਦਾ ਤੇ ਛੱਕਾ ਹੋਣਾ ਸੀਗਾ, ਪਰ ਰਨ ਦੋ ਜੁੜ ਚੁੱਕੇ ਆ। ਖੇਡ ਮੈਦਾਨ ਦੇ ਵਿੱਚ ਟੱਕਰ ਬਰਾਬਰ ਦੀ ਹੈ, ਬਾਲ ਪੈਂਦੀ ਹੈ। ਸਾਹਮਣੇ ਕੌਣ ਹੈ? ਆ ਗੱਗੂ ਹੈ।
ਓਏ ਮਾਸਟਰਾ ਮਾਸਟਰਾ ਮਾਸਟਰਾ।
ਏ ਬਣ ਗਿਆ ਮੇਲਾ, ਬਣ ਗਿਆ ਮੇਲਾ, ਬਣ ਗਿਆ ਮੇਲਾ, ਬਣ ਗਿਆ ਮੇਲਾ।
ਆਊਟ।
ਗੱਗੀ ਕਹਿੰਦੇ ਆਊਟ ਹੋ ਕੇ ਵਾਪਸ ਆਇਆ। ਬਾਈ ਇਹਨੇ ਸਾਰੇ ਨਾਲ ਇਕੱਠੇ ਹੋਣ, ਬੇਨਤੀ ਹੈ ਮੇਰੀ।
ਕਿਹੜਾ ਬੋਲਰ?
ਇਹਦਾ ਨਾਮ ਪਤਾ ਨੀ ਦੀਪ ਕੀ ਕਹਿੰਦੇ ਯਾਰ, ਇਹਦਾ ਨਾਮ।
ਮਰਵਾ।
ਵਾਈਡ ਸੀ।
ਹੂੰ ਸ਼ੁਕਰਾਂ ਢਾਈ ਹੋ ਗਿਆ ਮੈਚ ਯਾਰ।
ਫਾਈਨਲ
ਹਾਂ, ਉਦੋਂ ਮੀਂਹ ਆ ਗਿਆ ਮੈਂ ਬਾਈ ਰਹਿੰਦੀ ਇੱਕ ਹੋਰ ਝਾੜ ਹੁੰਦਾ ਸੀ।
ਝਾੜੋ ਤੇ ਨਸੀਬ
ਝਾੜੋਂ ਤੇ ਨਸੀਬ। ਕੀ ਦੇਖਣਾ?
ਬਾਲਾਂ ਸੁੱਟਣੀਆਂ ਆ ਇਧਰ ਪਈ।
ਬਾਲ ਫੜਾ ਦੇ। ਸ਼ਾਟ ਆ ਯਾਰ, ਖੜ ਗਈ ਟਕ। ਉਹ ਕਿੱਡਾ ਕੁ ਕਿੱਡਾ ਕੱਦ ਦੀ ਤਾਂ ਕਰਕੇ ਰੁਕ ਗਈ, ਛੱਕੇ ਦੀ ਲਾ ਲਈ ਤਾਂ।
ਇੱਕ ਪੰਜ ਹੀ ਬਾਲਾਂ ਸੀ।
ਉਹ ਹਲੇ ਉਹ ਹੈ ਨਾ, ਚਾਰ ਹੋਈਆਂ ਨੇ,
ਇੱਕ ਦੋ ਤਿੰਨ ਚਾਰ ਪੰਜ
ਪੰਜ ਹੋ ਗਈਆਂ, ਹੋ ਗਿਆ ਵਾ।
ਕਿੰਨੇ ਹੋ ਗਏ ਸਕੋਰ?
ਤੀਹ ਹੋ ਗਏ, ਤੀਹ
ਤੀਹ ਬਣ
ਤੀਹ ਹੋ ਗਏ, ਚੌਂਤੀ ਰਹਿ ਗਏ,
ਪੈਂਤੀ,
ਹੈਲੋ, ਤੀਹ ਬਣ
ਪੈਂਤੀ।
ਬਾਰਾਂ ਚ ਪੈਂਤੀ ਰਹੇ।
ਗਏ ਜੀ।
ਚੱਲੀ ਜਾਂਦਾ ਉਹ ਹਲੇ ਬੋਲਦੇ।
ਚਲੋ ਬਾਰਾਂ ਚ ਪੈਂਤੀ ਰਹਿ ਗਏ ਐ। ਦਸ ਚ ਦਸ ਵਾਲਾ ਪੈਂਤੀ ਰਨ ਰਹਿ ਗਏ ਐ।
ਬੋਲਰ ਬੋਲਰ ਵੀ
ਠੇਕੇਦਾਰ ਆ ਗਿਆ ਬਾਲ ਪਾਉਣ ਦੇ ਲਈ।
ਠੇਕੇਦਾਰ ਇਹ ਡਾਟ
ਡਾਊਟ ਸੀ।
ਡਾਟ ਆ ਕਿ ਬੈਡ ਬੈਡ।
ਬਾਲ ਜਿਹੜੀ ਵਾਈਡ ਹੋ ਗਈ ਐ।
ਓਏ ਛੋਨੇ
ਡਾਊਟ
ਹੈਂ ਮੀਂਹ ਨਾ ਆਵੇ ਯਾਰ, ਪਿਆ ਤੇ ਲੱਲ ਪਾਲੀ ਹੋ ਜੂ ਸਾਰਾ ਕੁਛ।
ਇਹ ਤਾਂ ਗਾਹਾਂ ਟੱਪਾ ਦੇਖੋ, ਕਿਉਂਕਿ ਆਹ ਕਿੰਨਾ ਨੀਵਾਂ ਪਾਣੀ ਸਾਰਾ ਇਹ ਚ ਆਊ।
ਇਹਦਾ ਵੀਹ ਮਿੰਟ ਵੀ ਪੈ ਗਿਆ ਤਾਂ ਵੀ ਮਾਰ ਦੂ।
ਸਿੰਗਲ।
ਝੋਨੇ ਵਾਲਾ ਬਾਣ ਆ, ਇਹ ਸੁੱਕਦੀ ਨਹੀਂ ਛੇਤੀ। ਇੱਕ ਨਾਲ ਲਾ ਦੇ।
ਹੂੰ ਹੂੰ
ਕਿੰਨੇ ਹੋ ਗਏ?
ਹਾਂ।
ਛੱਤੀ ਹੋ ਗਏ।
ਛੱਤੀ ਰਨ ਜਿਹੜੇ ਹੋ ਗਏ ਐ।
ਛੱਬੀ ਰਹੇ।
ਲਓ ਸਾਹਮਣੇ ਇਧਰਲੇ ਪਾਸੇ ਉਨੱਤੀ ਰਨ ਜਿਹੜੇ ਬਾਕੀ ਰਹਿ ਗਏ ਐ।
ਉੱਨੀ।
ਉਨੱਤੀ ਅੱਛਾ ਉਨੱਤੀ।
ਉਨੱਤੀ ਰਨ ਜਿਹੜੇ ਬਾਕੀ ਰਹਿੰਦੇ ਮੈਚ ਨੂੰ ਜਿੱਤਣ ਦੇ ਲਈ। ਬਾਲ ਪਾਉਣ ਦੇ ਲਈ ਕਹਿੰਦੇ ਠੇਕੇਦਾਰ ਫੇਰ ਤਿਆਰ ਬਰ ਤਿਆਰ ਹੈ। ਆਹ ਕਹਿੰਦੇ ਗੱਗੀ ਹੈ ਸਾਹਮਣੇ ਖੇਡ ਦੇ ਮੈਦਾਨ ਦੇ ਅੰਦਰ। ਵੱਜ ਗਿਆ ਛੱਕਾ ਮੇਰੇ ਮਿੱਤਰੋ। ਹੁਣ ਤੇਈ ਰਹਿ ਗਏ ਐ, ਤੇਈ ਸਕੋਰ ਜਿਹੜੇ ਬਾਕੀ ਰਹਿੰਦੇ ਐ। ਛੇ ਬਾਲਾਂ ਤੇਈ ਰਹਿ ਗਏ।
ਅੱਠ।
ਟਪਾਤੀ ਬਾਈ ਨੇ।
ਛਿਆਲੀ।
ਉਹੀ ਰੋਕੀ ਪਈ ਸੀ ਬਾਲ ਤਾਂ।
ਡਾਈ ਡਾਈ ਮਾਰ ਕੇ ਐਫਟ ਐਫਟ ਦਿਖਾਉਣਾ।
ਬੋਲਰ ਕਿਹੜਾ?
ਉੱਨੀ ਰਹਿ ਗਏ, ਉੱਨੀ।
ਪੰਜ ਬੱਲ ਆਉਂਦੇ ਹਨਾ।
ਪੰਜ ਬਾਲਾਂ ਉੱਨੀ ਰਹਿ ਗਏ ਐ।
ਹਾਂ ਹਾਂ, ਪੰਜ ਪੰਜ।
ਲਾ ਦੇ ਯਾਰ।
ਪੰਜ ਬਾਲਾਂ ਉੱਨੀ ਰਹਿ ਗਏ।
ਪਹਿਲਾਂ ਜ਼ੀਰੋ ਲਾਈ ਦੇ ਇੱਕ, ਹੁਣ ਸਹੀ ਚੱਲੀ ਜਾ ਸਕੋਰ।
ਚਲਾਓ ਜੀ ਚਲਾਓ, ਮੈਂ ਜਲਦੀ ਨਾਲ
ਲਈ ਆਇਆ ਕੁਛ।
ਚਲਾ ਰਹੇ ਹੋ ਮੈਚ ਬਾਈ ਬਣੇ ਰਾਣੇ। ਟਾਈਮ ਹੈ ਨਹੀਂ ਇੰਨਾ ਬਾਲਾਂ ਚੈੱਕ ਕਰਨ ਵਾਲਾ ਯਾਰ। ਪੰਜ ਬਾਲਾਂ ਦੇ ਵਿੱਚ ਉੱਨੀ ਸਕੋਰ ਜਿਹੜੇ ਚਾਹੀਦੇ ਐ ਮੈਚ ਨੂੰ ਜਿੱਤਣ ਦੇ ਲਈ। ਬਾਲਾਂ ਪੰਜ ਹੈ, ਸਕੋਰ ਉੱਨੀ ਹੈ, ਪਰ ਜਿੱਤ ਕੇ ਕੌਣ ਬੱਲੇ ਬੱਲੇ ਕਰਵਾਊਗਾ ਇਹ ਸਮਾਂ ਦੱਸੂ ਮੇਰੇ ਮਿੱਤਰੋ। ਬਾਲ ਪਾਉਣ ਦੇ ਲਈ ਖਿਡਾਰੀ ਜਿਹੜਾ ਤਿਆਰ ਬਰ ਤਿਆਰ ਹੈ। ਪੰਜਾਂ ਬਾਲਾਂ ਦੇ ਵਿੱਚ ਉੱਨੀ ਰਨ ਚਾਹੀਦੇ ਹੈ। ਸਾਹਮਣੇ ਰਾਣਾ ਕਹਿੰਦੇ ਮੀਰਪੁਰ ਦੀ ਧਰਤੀ ਦਾ ਤਿਆਰ ਬਰ ਤਿਆਰ ਹੈ। ਆਓ ਚਾਰ ਬਾਲਾਂ ਛੱਕੇ ਤਿੰਨ, ਚਾਰ ਬਾਲਾਂ ਛੱਕੇ ਤਿੰਨ।
ਆਊਟ ਹੋ ਗਿਆ ਇਹ।
ਡਾਟ ਬਾਲ ਆ ਬਈ ਯਾਰ।
ਨਾਟ।
ਹੈਲੋ, ਹਾਂ ਹਾਂ।
ਆਓ ਸਾਹਮਣੇ ਚਾਰ ਬਾਲਾਂ, ਉੱਨੀ ਉੱਨੀ ਉੱਨੀ, ਬਾਲਾਂ ਚਾਰ। ਬੱਲੇ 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 ਬੱਲੇ। ਤਿੰਨ ਚ ਪੰਦਰਾਂ ਰਹਿ ਗਏ,
ਕੋਈ ਨੀ, ਮੈਂ ਕਰਦਾ ਫੋਨ ਰੱਖਿਓ।
ਤਿੰਨ ਚ ਪੰਦਰਾਂ, ਤਿੰਨ ਚ ਪੰਦਰਾਂ।
ਹਾਂ, ਤਾਂ ਦਸ ਤਰੀਕ ਨੂੰ।
ਅਗਲੇ ਮੈਚ ਦੀਆਂ ਟੀਮਾਂ ਨੇੜੇ ਆ ਜਾਓ ਬਾਈ, ਜਿਹਦੀ ਫੀਲਡਿੰਗ ਆ ਫੀਲਡਰ ਬਾਹਰੋਂ ਪੂਰੇ ਕਰ ਲਵੇ। ਰਮਦਿੱਤੇ ਵਾਲੇ ਵੀਰ ਬੇਨਤੀ ਹੈ, ਆਪਣੇ ਫੀਲਡਰ ਜਿਹੜੇ ਬਾਹਰੋਂ ਪੂਰੇ ਕਰਕੇ ਆ ਰਹੇ ਹੋ ਜੀ।
ਖਾ ਲੈਣ ਉੱਥੇ ਆ ਗਈਆਂ ਲਾਟਾਂ ਜਿਹੀਆਂ।
ਮਿੰਟ ਬਸ ਆ ਦੋ ਮਿੰਟਾਂ ਨਿਬੜ ਜਾਣੇ ਵਾ।
ਆ ਦੋ ਰਨ ਸੀ, ਦੋ ਸੀ ਨਾ।
ਓਏ ਸਿੰਗਲ ਤੇਰਾ ਸੀ ਆ। ਪਹਿਲਾਂ ਬੋਲ ਦੋ ਇਹ ਚ ਵੀ ਲਾਈਵ ਜੁੜ ਰਹੇ ਹੋ, ਵੀ ਟਾਈਆਂ ਪਾਵਾਂਗੇ ਕਦੇ ਵੀ ਫੋਨ ਕੱਟਿਓ।
ਕੋਈ ਨਹੀਂ,
ਦੋ ਬਾਲਾਂ ਤੇਰਾ ਰਹਿ ਗਈ।
ਤੇਰਾ ਕੱਟ ਕੇ ਚਲਾਓ, ਦੋ ਮਿੰਟ ਲੱਗਣਗੇ ਤੇਰੇ ਕੱਟਣ ਦੇ। ਬਾਈ ਬਾਲ ਗੁੱਡ ਬਾਲ, ਸਹੀ ਬਾਲ ਆ ਤੇਰੀ ਪੂਰੀ ਵਧੀਆ।
ਨਿਬੜ ਗਿਆ ਵਾ।
ਬਸ ਨਿਬੜ ਗਿਆ।
ਆ ਪੂਲ ਕਲੀਅਰ ਦੇ ਪਾ ਦੋ।
ਕਿਹੜੀ ਟੀਮ ਜਿੱਤੀ ਆ ਮੈਚ ਬਈ?
ਕਿਹੜਾ ਲਾਵਾਂ ਇਹ ਚੋਂ?
ਤੂੰ ਇੱਥੇ ਅੰਪਾਇਰ ਖੜ ਜਾ ਕੇ ਪੂਰੇ ਆ ਆ ਫੀਲਡਰ ਤੇ ਇਨਾਮ ਤਿਆਰ ਦੇਗਾ।
ਇੱਕ ਬਾਲ ਤੇ ਤੇਰਾਂ ਰਨ ਹੈ।
ਉਹ ਪੂਲ ਕਲੀਅਰ ਦੇ ਪਾ ਦੋ, ਪੂਲ ਕਲੀਅਰ ਦੇ ਪਾ ਦੋ।
ਆ ਪਾਉਣਾ ਪਾਉਣਾ ਫੀਲਡਰ ਤੇ ਇਨਾਮ ਬਈ ਚੰਗਾ ਤੇਰੇ ਮੋਹ ਦੇ ਦੇ।
ਛੱਕਾ ਵੀ।
ਪੂਲ ਟਾਈਆਂ ਪਾਉਣੇ ਪੂਲ ਕਲੀਅਰ ਦੇ ਨੇ।
ਕਿਹੜੀ
ਪੂਲ ਕਲੀਅਰ ਦੇ ਪਾਉਣੇ ਤਾਂ ਹੀ ਪਾ ਦੇਣਗੇ।
ਅੱਛਾ, ਉਹ ਤਾਂ ਹੀ ਪਾ ਦੋ ਕਦੇ ਯਾਰ।
ਹੋਰ। ਕੱਟ ਦੋ ਲਾਈਵ।
ਪੂਲ ਕਲੀਅਰ
ਪੂਲ ਕਲੀਅਰ ਦੇ ਤਾਂ ਹੀ ਪਾ ਦੋ ਯਾਰ, ਦੂਜਾ ਕੁਆਟਰ ਦੀਆਂ ਪਾਵਾਂਗੇ ਟਾਈਆਂ ਦਾ ਬਾਅਦ ਚ ਲਾਈਵ ਤਾਂ ਹੋਰ।